ਉਧਰ ਮੋਰੱਕੋ ਦੇ ਵਿੱਚ ਫਸਿਆ ਨੌਜਵਾਨ ਵਾਪਸ ਆ ਗਿਆ। ਜੀ ਹਾਂ, ਸੰਤ ਸੀਚੇਵਾਲ ਦੇ ਯਤਨਾਂ ਦੇ ਨਾਲ ਵਤਨ ਵਾਪਸੀ ਹੋਈ। ਕਪੂਰਥਲਾ ਦਾ ਰਹਿਣ ਵਾਲਾ ਅਰਸ਼ਦੀਪ ਸਿੰਘ, ਏਜੰਟ ਨੇ ਸਪੇਨ ਭੇਜਣ ਦੀ ਥਾਂ ਉਸ ਨੂੰ ਮੋਰੱਕੋ ਭੇਜ ਦਿੱਤਾ ਤਾਂ 20 ਲੱਖ ਦੇ ਕਰਜ਼ੇ ਦੇ ਹੇਠ ਪਰਿਵਾਰ ਆ ਚੁੱਕਿਆ ਹੈ। 10 ਮਹੀਨਿਆਂ ਤੋਂ ਮੋਰੱਕੋ ਦੇ ਵਿੱਚ ਫਸਿਆ ਸੀ ਅਰਸ਼ਦੀਪ ਸਿੰਘ। ਘਰ ਦੀ ਗਰੀਬੀ ਦੂਰ ਕਰਨ ਦੇ ਲਈ ਹੀ ਉਹ ਵਿਦੇਸ਼ ਗਿਆ ਸੀ ਤੇ ਘਰ ਦੀ ਗਰੀਬੀ ਚੁੱਕਣ ਦੇ ਲਈ 22 ਸਾਲ ਦਾ ਨੌਜਵਾਨ ਹੁਣ ਜਿੱਥੇ ਵਿਦੇਸ਼ ਗਿਆ ਸੀ ਤਾਂ ਏਜੰਟ ਨੇ ਸਪੇਨ ਭੇਜਣ ਦੀ ਥਾਂ ਉਸ ਨੂੰ ਮੋਰੱਕੋ ਭੇਜਿਆ ਸੀ, ਜਿੱਥੇ ਉਹ ਫਸਿਆ ਹੋਇਆ ਸੀ ਪਿਛਲੇ 10 ਮਹੀਨਿਆਂ ਤੋਂ। ਤਾਂ ਉੱਥੇ ਹੀ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਜਿਹੜੇ ਨੇ, ਉਹਨਾਂ ਦੀ ਯਤਨਾਂ ਸਦਕਾ ਹੁਣ ਘਰ ਵਾਪਸੀ ਹੋਈ ਹੈ। ਅਰਸ਼ਦੀਪ ਨੇ ਦੱਸਿਆ ਹੈ ਕਿ ਜੂਨ 2023 ਨੂੰ ਜੈਪੁਰ ਤੋਂ ਸਪੇਨ ਦੇ ਲਈ ਉਹ ਜਹਾਜ਼ ਚੜ੍ਹਿਆ ਸੀ, ਪਰ ਟਰੈਵਲ ਏਜੰਟ ਨੇ ਉਹਨਾਂ ਨੂੰ ਮੋਰੱਕੋ ਦੇ ਵਿੱਚ ਲਿਜਾ ਕੇ ਫਸਾ ਦਿੱਤਾ।
ਮੁੰਡਾ ਸਪੇਨ ਭੇਜਣ ਦੀ ਥਾਂ 'ਤੇ ਏਜੰਟ ਨੂੰ 12-13 ਲੱਖ ਰੁਪਈਆ ਦੇ ਚੁੱਕਾ, ਪਰ ਉਹਨੇ ਮੋਰੋਕੋ ਦੇ ਵਿੱਚ ਹੀ ਮੁੰਡਾ ਬਹਾਈ ਰੱਖਿਆ। ਅਸੀਂ ਬਾਬਾ ਜੀ ਦੇ ਅਗਾੜੀ ਬੇਨਤੀ ਕੀਤੀ ਅਤੇ ਉਹਨਾਂ ਨੇ ਮੁੰਡੇ ਨੂੰ ਮੰਗਾਇਆ ਇੱਧਰ। ਉਹ ਅਸੀਂ ਹੁਣ ਬਾਬਾ ਜੀ ਹੁਣਾਂ ਕੋਲ ਬੈਠੇ ਹਾਂ, ਉਹਨਾਂ ਅਗਾੜੀ ਬੇਨਤੀ ਕੀਤੀ, ਬਾਬਾ ਜੀ ਨੇ ਮੁੰਡਾ ਮੰਗਾਇਆ ਇੱਧਰ ਸਾਡਾ ਅਤੇ ਅਸੀਂ ਉਹਨਾਂ ਕੋਲ ਬੈਠੇ ਸੀਗੇ ਅਤੇ ਹੁਣ ਅਸੀਂ ਕੰਪਲੇਂਟ ਲਿਖਾਉਣੀ ਆ ਅਤੇ ਜੋ ਵੀ ਸਰਕਾਰ ਨੂੰ ਮਨਜ਼ੂਰ ਆ ਸਾਡੀ ਬੇਨਤੀ। ਮੇਰੇ ਘਰ ਦੇ ਵਿੱਚ ਮਿਸਤਰੀ ਹੁੰਦਿਆਂ ਵੀ ਬਾਵਜੂਦ ਮੇਰੇ ਘਰ ਦੇ ਵਿੱਚ ਕੋਈ ਬਾਥਰੂਮ ਨਹੀਂ, ਕੋਈ ਕੁਛ ਨਹੀਂ ਗਾ।
ਠੀਕ ਹੈ ਜੀ, 2023 'ਚ ਤਾਂ ਮੈਂ ਉੱਥੇ ਰਿਹਾ 27 ਦਿਨ ਅਜ਼ਰਬਾਈਜਾਨ। ਉਸ ਤੋਂ ਬਾਅਦ ਮੈਂ ਗਿਆ ਵਾਂ 29 ਜੂਨ ਨੂੰ ਮੋਰੋਕੋ ਪਹੁੰਚਿਆ ਵਾਂ ਅਤੇ ਮੋਰੋਕੋ ਤੋਂ ਬਾਅਦ ਉੱਥੇ ਏਜੰਟ ਨੇ ਮੈਨੂੰ ਦੇ ਦਿੱਤਾ ਧੋਖਾ ਜੀ। ਅਤੇ ਉਹ ਤੋਂ ਬਾਅਦ ਮੈਂ ਉੱਥੇ 8 ਮਹੀਨੇ ਰਿਹਾ ਵਾਂ ਜੀ। 8 ਮਹੀਨਿਆਂ ਬਾਅਦ ਨਾ ਏਜੰਟ ਨੇ ਲਾਰੇ ਲਾਈ ਗਿਆ ਕਿ ਅੱਜ ਭੇਜਦਾ, ਕੱਲ੍ਹ ਭੇਜਦਾ। ਉਸ ਤੋਂ ਬਾਅਦ ਨਾ ਕੋਈ ਮੈਨੂੰ ਖਰਚਾ ਮਗਰ ਪਾਇਆ ਅਤੇ ਉਹ ਮੇਰੇ ਘਰਦਿਆਂ ਨੇ ਮੈਨੂੰ ਮਗਰ ਪੈਸੇ ਭੇਜੇ ਆ, ਠੀਕ ਹੈ ਜੀ, ਰੋਟੀ ਪਾਣੀ ਲਈ ਵੀ। ਅਤੇ ਬਾਅਦ 'ਚ ਉੱਥੋਂ ਕੋਈ ਨਾ ਹੀਲਾ ਨਿਕਲਦਾ ਸੀ, ਨਾ ਉਹ ਸਾਨੂੰ ਵਾਪਸ ਭੇਜਦੇ ਸੀ ਵਾਪਸ ਇੰਡੀਆ। ਅਤੇ ਇਸ ਕਰਕੇ ਅਸੀਂ ਬਾਬਾ ਜੀ ਨੂੰ ਕਿਹਾ ਸੀ ਅਤੇ ਬਾਬਾ ਜੀ ਉਹਨਾਂ ਨੇ ਸਾਨੂੰ ਇੱਧਰੋਂ ਮੇਲ ਪਾਈ ਅੰਬੈਸੀ ਨੂੰ, ਤਾਂ ਅੰਬੈਸੀ ਨੇ ਸਾਨੂੰ ਇੱਧਰ ਵਾਪਸ
ਬੜੇ ਦੁੱਖ ਦੀ ਗੱਲ ਆ ਕਿ ਅੱਗੇ ਵੀ ਕਈ ਵਾਰੀ ਆਪ ਸੰਗਤਾਂ ਦੇ ਸਾਹਮਣੇ ਹੋਣ ਦਾ ਸਮਾਂ ਮਿਲਿਆ ਕਿ ਜਿਹੜੇ ਸਾਡੇ ਨੌਜਵਾਨ ਆ, ਸਾਡਾ ਬ੍ਰੇਨ ਡਰੇਨ ਹੋ ਰਿਹਾ, ਬਾਹਰ ਨੂੰ ਜਾ ਰਿਹਾ, ਤੇ ਉਹ ਇਸ ਤਰੀਕੇ ਨਾਲ ਡਰੇਨ ਹੋ ਰਿਹਾ ਕਿ ਜਿਹਦੇ ਨਾਲ ਬਹੁਤ ਵੱਡੀ ਜਿਹੜੀ ਹੈਗੀ ਆ ਲੁੱਟ ਖਸੁੱਟ ਹੋ ਰਹੀ ਹੈ। ਸੋ ਇਹ ਜਿਹੜਾ ਹੈ ਸਾਡੇ ਨੌਜਵਾਨ ਇੱਥੇ ਕੋਈ ਵੀ ਜਿਹੜਾ ਹੈਗਾ ਕੰਮ ਵੱਲ ਹੁਣ ਰੁਚੀ ਨਹੀਂ ਰਹਿ ਗਈ। ਹਰ ਇੱਕ ਦੀ ਸੋਚ ਹੈ ਕਿ ਅਸੀਂ ਬਾਹਰ ਚੱਲ ਜਾਈਏ। ਬਾਹਰ ਕਿੰਨੇ ਕੁ ਜਾਂਦੇ ਆ ਤੇ ਕਿੰਨੇ ਕੁ ਉਹਦੇ ਵਿੱਚ ਸਕਸੈਸਫੁਲ ਹੁੰਦੇ ਆ, ਸੋ ਉਹਨਾਂ ਦੀ ਗੱਲ ਘੱਟ ਹੁੰਦੀ ਆ। ਜਿਹੜੇ ਪਰ ਰਾਹ ਵਿੱਚ ਫਸ ਜਾਂਦੇ ਆ, ਜਿਹੜੇ ਹੈ ਆਪਣੇ ਕਈ ਜੀਵਨ ਤੋਂ ਵੀ ਹੱਥ ਧੋ ਲੈਂਦੇ ਆ, ਤੇ ਇੱਕ ਪੈਸੇ ਦੀ ਚਮਕ ਦਮਕ ਕਰਕੇ ਅਸੀਂ ਮਾਂ-ਬਾਪ ਵੀ ਆਪਣੇ ਨੌਜਵਾਨ ਬੱਚਿਆਂ ਨੂੰ ਜਿਹੜਾ ਹੈ ਕਈ ਵਾਰੀ ਇਹੋ ਜਿਹੇ ਜਲਾਦਾਂ ਦੇ ਹੱਥ ਫੜਾ ਦਿੰਦੇ ਆ।